ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਸਿੰਪਲ ਔਰ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜੋ ਕਿ ਹੈ ਮੋਢੇ ਦਰਦ ਵਾਸਤੇ। ਜ਼ਿਆਦਾਤਰ ਆਪਣੇ ਮੋਢਿਆਂ ਦੇ ਵਿੱਚ ਦਰਦ ਹੁੰਦਾ ਹੈ, ਆਪਣੀ ਬਾਂਹ ਨਹੀਂ ਉੱਪਰ ਚੱਕੀ ਜਾਂਦੀ ਔਰ ਕਈ ਵਾਰੀ ਜਦੋਂ ਬਾਂਹ ਪਿੱਛੇ ਲੈ ਕੇ ਜਾਣ ਕਰਦੇ ਹਾਂ ਆਪਾਂ, ਪਿੱਛੇ ਲੈ ਆਉਣ ਵੇਲੇ ਆਪਣੇ ਦਰਦ ਹੁੰਦਾ ਹੈ ਮੋਢੇ ਦੇ ਵਿੱਚ। ਮੋਸਟਲੀ ਜਦੋਂ ਆਪਾਂ ਕੋਈ ਵੀ ਜ਼ਿਆਦਾ ਹੈਵੀ weight ਕੰਮ ਕਰ ਲਈਏ ਔਰ ਜਾਂ ਫਿਰ ਆਪਾਂ ਜਦੋਂ ਆਪਣੀ ਉਮਰ 45 ਸਾਲ ਹੋ ਜਾਵੇ, ਆਪਣੇ ਮੋਢਿਆਂ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ੂਗਰ ਦੇ ਪੇਸ਼ੈਂਟ ਦੇ ਵਿੱਚ ਜ਼ਿਆਦਾ ਮੋਢਿਆਂ ਦੇ ਵਿੱਚ ਹੀ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਦੇ ਵਿੱਚ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ? ਆਸਾਨ ਕਸਰਤਾਂ ਨੇ, ਬਟ ਤੁਸੀਂ ਕਸਰਤਾਂ ਜ਼ਰੂਰ ਕਰਨੀਆਂ ਨੇ ਔਰ ਇਹ ਤੁਸੀਂ ਅਗਰ ਕਸਰਤਾਂ 3 ਤੋਂ 4 ਹਫ਼ਤੇ ਕਰੋਗੇ, ਇਸ ਦਾ ਰਿਜ਼ਲਟ ਤੁਹਾਡੇ ਅੱਗੇ ਹੋਏਗਾ। ਸਭ ਤੋਂ ਇੰਪੋਰਟੈਂਟ, ਜਦੋਂ ਵੀ ਮੋਢੇ ਦੇ ਵਿੱਚ ਦਰਦ ਹੁੰਦਾ ਹੈ, ਆਪਣੇ ਜੋ ਮਸਲਸ ਨੇ, ਰੋਟੇਟਰ ਕਫ ਮਸਲਸ ਜਿਸ ਨੂੰ ਕਿਹਾ ਜਾਂਦਾ, ਇੱਕ ਗਰੁੱਪ ਹੈ ਮਸਲਸ ਦਾ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਵੀਕਨੈਸ ਆ ਜਾਂਦੀ ਹੈ। ਸੋ ਉਸ ਨੂੰ ਤਕੜੇ ਕਰਨ ਲਈ ਆਪਾਂ ਜੋ ਅੱਜ ਕਸਰਤਾਂ ਕਰਨ ਜਾ ਰਹੇ ਹਾਂ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਆਈਸੋਮੈਟ੍ਰਿਕਸ, ਜਿਸ ਦੇ ਵਿੱਚ ਆਪਾਂ ਜੋ ਸ਼ੋਲਡਰ ਹੈ ਉਸ ਨੂੰ ਇੱਕ ਜਗ੍ਹਾ ਸਟੇਬਲ ਰੱਖਾਂਗੇ ਤਾਂ ਕਿ ਉਹ ਹਿੱਲੇ ਨਾ। ਬਿਨਾਂ ਹਿੱਲੇ ਮੋਢੇ ਨੂੰ ਕਿਵੇਂ ਤਕੜੇ ਕਰ ਸਕਦੇ ਹਾਂ? ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ, ਪਿਛਲੇ 10 ਸਾਲ ਤੋਂ ਮੁੱਲਾਪੁਰ ਲੁਧਿਆਣਾ ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਔਰ ਸਾਡਾ ਇੰਸਟਾਗ੍ਰਾਮ ਆਈਡੀ ਹੈ S Hari Singh Sran physiotherapy ਔਰ ਸਾਡੀ ਇੱਕ ਹੋਰ ਆਈਡੀ ਹੈ Dr.Gursher Singh ਔਰ ਫੇਸਬੁੱਕ ਤੇ ਸਾਡੀ ਆਈਡੀ ਹੈ S Hari Singh Sran physiotherapy clinic ਦੇ ਨਾਮ ਤੇ। ਤੁਸੀਂ ਉੱਥੇ ਸਾਨੂੰ ਫੋਲੋ ਜ਼ਰੂਰ ਕਰ ਲੈਣਾ ਔਰ ਅਗਰ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਐਕਸਰਸਾਈਜ਼ ਸ਼ੁਰੂ ਕਰਨ ਤੋਂ ਪਹਿਲਾਂ ਨੰਬਰ 1, ਤੁਸੀਂ 10 ਤੋਂ 15 ਮਿੰਟ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਸਵੇਰੇ ਦੇਣਾ ਹੈ ਔਰ ਸ਼ਾਮ ਨੂੰ ਦੇਣਾ ਹੈ ਔਰ ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਪਹਿਲੀ ਐਕਸਰਸਾਈਜ਼ ਕੀ ਹੈ? ਤੁਸੀਂ ਇੱਕ ਤੌਲੀਆ ਦਾ ਇੱਦਾਂ ਰੋਲ ਬਣਾ ਲਓਗੇ ਔਰ ਇਸ ਨੂੰ ਤੁਸੀਂ ਫੋਰ ਐਗਜ਼ਾਮਪਲ ਖੱਬੇ ਮੋਢੇ 'ਚ ਦਰਦ ਹੈ ਤਾਂ ਤੁਸੀਂ ਇਸ ਨੂੰ ਆਪਣੀ ਕੱਛ ਦੇ ਵਿੱਚ ਇੱਦਾਂ ਰੱਖ ਲਓਗੇ ਔਰ ਇਸ ਨੂੰ ਤੁਸੀਂ ਅੰਦਰ ਨੂੰ ਦਬਾਵਾਂਗੇ ਬਿਨਾਂ ਮੋਢੇ ਦੇ ਹਿੱਲੇ ਹੋਏ ਔਰ ਇੱਦਾਂ ਹੱਥ ਪਕੜ ਕੇ, ਦੋਨੋਂ ਹੱਥ ਇੱਦਾਂ ਪਕੜ ਲੈਣੇ ਨੇ ਔਰ ਇਸ ਨੂੰ ਆਪਾਂ ਅੰਦਰ ਨੂੰ ਦੱਬਤਾ ਔਰ ਇੱਥੇ ਆਪਾਂ 10 ਗਿਣਨੇ ਹਨ। 1 2 3 4 5 6 7 8 9 10, ਛੱਡ ਦੇਣਾ ਹੈ। ਫਿਰ ਪ੍ਰੈਸ ਕਰਾਂਗੇ 1 2 3 4 5 6 7 8 9 10।
ਫਿਰ ਪ੍ਰੈਸ ਕਰਾਂਗੇ 1 2 3 4 5 6 7 8 9 10। ਫਿਰ ਪ੍ਰੈਸ ਕਰਾਂਗੇ 1 2 3 4 5 6 7 8 9 10। Then relax. ਇਸ ਦੇ ਤੁਸੀਂ 10 ਰੈਪੀਟੀਸ਼ਨਸ ਕਰਨੀਆਂ ਨੇ, ਗਿਣ ਕੇ 10। ਆਪਾਂ 5 ਤੋਂ 6 ਵਾਰੀ ਪ੍ਰੈਸ ਕੀਤਾ ਸੀ, ਤੁਸੀਂ ਇਹ 10 ਵਾਰੀ ਕਰਨੀ ਆ। ਇਹ ਹੋਗੀ ਤੁਹਾਡੀ ਨੰਬਰ 1 ਐਕਸਰਸਾਈਜ਼, ਜਿਸ ਦੀ ਆਪਾਂ ਤੌਲੀਏ ਦੀ ਮਦਦ ਨਾਲ ਇਹ ਤੁਸੀਂ ਐਕਸਰਸਾਈਜ਼ ਕਰਨੀ ਹੈ। ਹੁਣ ਅਗਲੀ ਕਸਰਤ ਕੀ ਹੈ? ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਣਾ ਹੈ। ਫੋਰ ਐਗਜ਼ਾਮਪਲ, ਤੁਹਾਡੇ ਸੱਜੇ ਮੋਢੇ ਦੇ ਵਿੱਚ ਦਰਦ ਹੈ, ਤੁਸੀਂ ਬਾਂਹ ਨੂੰ 90 ਡਿਗਰੀ ਤੱਕ ਆਪਾਂ ਬੈਂਡ ਕਰ ਲਾਂਗੇ ਔਰ ਦੀਵਾਰ ਦੇ ਨੁੱਕਰ ਤੇ ਮੁੱਠੀ ਬੰਦ ਕਰਕੇ ਇੱਥੇ ਰੱਖਾਂਗੇ ਔਰ ਮੁੱਠੀ ਨਾਲ ਅੰਦਰ ਨੂੰ ਜ਼ੋਰ ਲਾਵਾਂਗੇ। ਆਪਾਂ ਇਦਾਂ ਅੰਦਰ ਨੂੰ ਜ਼ੋਰ ਲਾਵਾਂਗੇ, ਸਿੱਧਾ ਦੇਖਾਂਗੇ। ਇੱਥੇ ਆਪਣਾ ਜੋ ਮੋਢਾ ਹੈ, ਜੋ ਆਪਣੀ ਕੱਛ ਹੈ, ਉਹ ਬਿਲਕੁਲ ਨਾਲ ਇਦਾਂ ਜੁੜੀ ਹੋਏਗੀ ਔਰ ਇਸ ਨੂੰ ਆਪਾਂ ਅੰਦਰ ਨੂੰ ਜ਼ੋਰ ਲਾਵਾਂਗੇ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10। ਫਿਰ ਰਿਲੈਕਸ। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। Then relax. ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। Then relax. 4 ਤੋਂ 5 ਵਾਰ ਕੀਤਾ ਆਪਾਂ, ਤੁਸੀਂ ਇਹ 10 ਵਾਰੀ ਕਰਨਾ ਹੈ। ਇਦਾਂ ਖੜ ਜਾਣਾ, 90 ਡਿਗਰੀ ਦਾ ਐਂਗਲ ਹੋਏਗਾ ਔਰ ਇਸ ਨੂੰ ਤੁਸੀਂ ਅੰਦਰ ਨੂੰ ਜ਼ੋਰ ਲਾ ਕੇ ਧੱਕਣਾ ਹੈ। ਇਹ ਹੋ ਗਿਆ ਅੰਦਰਲੇ ਪਾਸੇ ਨੂੰ ਆਪਾਂ ਜ਼ੋਰ ਲਾਇਆ। ਹੁਣ ਆਪਾਂ ਇੱਕ ਦੀਵਾਰ ਹੈ, ਹੁਣ ਆਪਾਂ ਇੱਧਰ ਪਿਛਲੇ ਪਾਸੇ ਆ ਗਏ, ਹੁਣ ਆਪਾਂ ਬਾਹਰ ਨੂੰ ਜ਼ੋਰ ਲਾਵਾਂਗੇ। ਫਿਰ ਆਪਾਂ ਇੱਥੇ ਖੜ ਕੇ ਸਾਹਮਣੇ ਦੇਖਾਂਗੇ ਔਰ ਬਾਹਰ ਨੂੰ ਜ਼ੋਰ ਲਾਵਾਂਗੇ ਔਰ ਜੋ ਆਪਣੀ ਕੱਛ ਹੈ ਇਹ ਇਦਾਂ ਹੀ ਰਹੇਗੀ। ਇਦਾਂ ਆਪਾਂ ਬਾਹਰ ਨੂੰ ਜ਼ੋਰ ਲਾਉਣਾ, ਆਪਾਂ ਬਾਹਰ ਨੂੰ ਜ਼ੋਰ ਲਾਵਾਂਗੇ ਔਰ ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। ਫਿਰ ਜ਼ੋਰ ਲਾਵਾਂਗੇ, 1 2 3 4 5 6 7 8 9 10। Then relax. 5 ਤੋਂ 6 ਵਾਰੀ ਆਪਾਂ ਕੀਤਾ, ਤੁਸੀਂ ਇਹ 10 ਵਾਰੀ ਕਰਨਾ। ਇਦਾਂ ਖੜ ਕੇ ਆਪਣੇ ਬਾਹਰ ਨੂੰ ਜ਼ੋਰ ਲਾਉਣਾ ਇਹ ਤੁਸੀਂ। ਪਹਿਲਾਂ ਆਪਾਂ ਅੰਦਰ ਨੂੰ ਜ਼ੋਰ ਲਾਇਆ ਸੀ, ਫਿਰ ਬਾਹਰ ਨੂੰ ਜ਼ੋਰ ਲਾਇਆ ਸੀ। ਐਕਸਟਰਨਲ ਰੋਟੇਸ਼ਨ ਕਹਿੰਦੇ ਇਸ ਨੂੰ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ। ਹੁਣ ਚੌਥੀ ਕਸਰਤ ਕੀ ਹੈ? ਤੁਸੀਂ ਹੁਣ ਆਪਾਂ ਦੀਵਾਰ ਦੇ ਪਹਿਲਾਂ ਇੱਧਰ ਸੀ, ਫਿਰ ਇੱਧਰ ਗਏ, ਹੁਣ ਦੀਵਾਰ ਦੇ ਸਾਹਮਣੇ ਆਪਾਂ ਮੁੱਠੀ ਬੰਦ ਕਰਕੇ ਦੀਵਾਰ ਨੂੰ ਅੰਦਰ ਨੂੰ ਧੱਕਾਂਗੇ। ਬਿਲਕੁਲ ਸਟੇਬਲ ਕਰ ਲਿਆ ਔਰ ਅੰਦਰ ਨੂੰ ਧੱਕ ਰਹੇ ਹਾਂ। ਇੱਥੇ ਆਪਾਂ ਅੰਦਰ ਨੂੰ ਧੱਕਣਾ ਵਾ ਔਰ ਇੱਥੇ ਆਪਾਂ 10 ਗਿਣਨਾ, 1 2 3 4 5 6 7 8 9 10। ਫਿਰ ਧੱਕਾਂਗੇ, 1 2 3 4 5 6 7 8 9 10। ਕੂਹਣੀ ਹੈ ਜੋ ਆਪਣੀ ਬਿਲਕੁਲ ਬਾਡੀ ਦੇ ਨਾਲ, ਸਰੀਰ ਦੇ ਨਾਲ ਜੁੜੀ ਰਹੇਗੀ ਔਰ ਆਪਾਂ ਇਦਾਂ 90 ਡਿਗਰੀ ਦਾ ਐਂਗਲ ਬਣਾ ਕੇ ਬਿਲਕੁਲ ਆਪਾਂ ਦੀਵਾਰ ਨੂੰ ਧੱਕਾਂਗੇ। ਇੱਥੇ ਆਪਾਂ 10 ਗਿਣਾਂਗੇ, 1 2 3 4 5 6 7 8 9 10।
ਫਿਰ ਧੱਕਾਂਗੇ, 1, 2, 3, 4, 5, 6, 7, 8, 9, 10। ਫਿਰ ਧੱਕਾਂਗੇ, 1, 2, 3, 4, 5, 6, 7, 8, 9, 10। ਫਿਰ ਧੱਕਾਂਗੇ, 1, 2, 3, 4, 5, 6, 7, 8, 9, 10। Then relax. 4 ਤੋਂ 5 ਵਾਰ ਕੀਤਾ, ਤੁਸੀਂ ਇਹ 10 ਵਾਰੀ ਕਰਨੀ ਹੈ। ਹੁਣ ਪੰਜਵੀਂ ਕਸਰਤ ਕੀ ਹੈ? ਪਹਿਲਾਂ ਆਪਾਂ ਇਸ ਨੂੰ ਅੰਦਰ ਨੂੰ ਧੱਕਿਆ ਸੀਗਾ, ਹੁਣ ਆਪਾਂ ਫੋਰ ਐਗਜ਼ਾਮਪਲ ਤੁਹਾਡਾ ਖੱਬਾ ਮੋਢਾ ਹੈ, 90 ਡਿਗਰੀ ਦਾ ਐਂਗਲ ਬਣਾ ਲਾਂਗੇ, ਕੰਧ ਦੇ ਨਾਲ ਖੜ ਜਾਂਗੇ ਔਰ ਇਸ ਨੂੰ ਆਪਾਂ ਪਿੱਛੇ ਨੂੰ ਧੱਕਾਂਗੇ। ਇਸ ਕੂਹਣੀ ਦੀ ਮਦਦ ਨਾਲ ਇਹਨੂੰ ਪਿੱਛੇ ਨੂੰ ਧੱਕਾਂਗੇ, ਬਿਲਕੁਲ ਦੀਵਾਰ ਦੇ ਨਾਲ ਖੜ ਜਾਂਗੇ ਔਰ ਜ਼ੋਰ ਲਾ ਰਹੇ ਹਾਂ, 1, 2, 3। ਇਹ ਪੋਜੀਸ਼ਨ ਰਹੇਗੀ, ਐਦਾਂ ਪੋਜੀਸ਼ਨ ਰਹੇਗੀ ਆਪਣੀ। ਐਦਾਂ ਨਹੀਂ ਕਰਨਾ, ਐਦਾਂ ਨਹੀਂ ਕਰਨਾ, ਬਿਲਕੁਲ ਸੈਂਟਰ ਵਾਲੀ ਪੋਜੀਸ਼ਨ, ਇਹ ਵਾਲੀ। ਕੂਹਣੀ ਮੋੜ ਲਈ, 90 ਡਿਗਰੀ ਦਾ ਐਂਗਲ ਬਣਾਇਆ ਔਰ ਇੱਥੇ ਆਪਾਂ 10 ਗਿਣੇ, 1, 2, 3, 4, 5, 6, 7, 8, 9, 10। ਫਿਰ ਜ਼ੋਰ ਲਾਇਆ, 1, 2, 3, 4, 5, 6, 7, 8, 9, 10। ਫਿਰ ਜ਼ੋਰ ਲਾਇਆ, 1, 2, 3, 4, 5, 6, 7, 8, 9, 10। ਫਿਰ ਜ਼ੋਰ ਲਾਇਆ, 1, 2, 3, 4, 5, 6, 7, 8, 9, 10। ਫਿਰ ਜ਼ੋਰ ਲਾਇਆ, 1, 2, 3, 4, 5, 6, 7, 8, 9, 10। ਫਿਰ ਜ਼ੋਰ ਲਾਇਆ, 1, 2, 3, 4, 5, 6, 7, 8, 9, 10। Then relax. ਇਸ ਦੀਆਂ ਵੀ ਤੁਸੀਂ 10 ਰੈਪੀਟੀਸ਼ਨਸ ਕਰਨੀਆਂ ਨੇ। ਸਾਰੀਆਂ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਕੱਲੀ ਕੱਲੀ ਕਸਰਤ ਨੂੰ ਤੁਸੀਂ 10 ਵਾਰੀ ਕਰਨਾ ਹੈ। ਸੋ ਇਹ ਸਨ ਮੋਢੇ ਦਰਦ ਦੀਆਂ ਜਿਹੜੀਆਂ ਤੁਸੀਂ ਕਸਰਤਾਂ ਕਰਨੀਆਂ ਨੇ। ਹੁਣ ਹੈਗੀ ਲਾਸਟ ਐਕਸਰਸਾਈਜ਼, ਉਹ ਵੀ ਤੁਹਾਨੂੰ ਕਰਕੇ ਦਿਖਾਉਂਦੇ ਆ। ਲਾਸਟ ਐਕਸਰਸਾਈਜ਼ ਦੇ ਵਿੱਚ ਕੀ ਕਰਾਂਗੇ? ਇਦਾਂ ਦਾ ਲੌਕ ਹਰ ਇੱਕ ਦੇ ਘਰ ਦੇ ਵਿੱਚ ਹੁੰਦਾ ਹੈ ਔਰ ਆਪਣੀ ਜਿਹੜੀ ਬਾਂਹ ਆ, ਇਸ ਨੂੰ ਆਪਾਂ ਪਕੜ ਲੈਣਾ ਇਦਾਂ ਔਰ ਕੂਹਣੀ ਸਿੱਧੀ ਕਰ ਦੇਣੀ ਆ ਔਰ ਇਸ ਨੂੰ ਆਪਾਂ ਆਪਣੇ ਵੱਲ ਨੂੰ ਖਿੱਚਾਂਗੇ ਇਦਾਂ ਜ਼ੋਰ ਦੀ ਔਰ ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10। ਫਿਰ ਖਿੱਚਾਂਗੇ, 1, 2, 3, 4, 5, 6, 7, 8, 9, 10। ਦੁਬਾਰਾ ਦੇਖੋ ਧਿਆਨ ਨਾਲ, ਫਿਰ ਖਿੱਚ ਰਹੇ ਹਾਂ, ਡਿਸਟਰੈਕਟ ਹੋਊਗਾ ਇਹ ਸ਼ੋਲਡਰ ਤੁਹਾਡਾ ਔਰ ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10। ਫਿਰ ਖਿੱਚਾਂਗੇ, 1, 2, 3, 4, 5, 6, 7, 8, 9, 10। ਹੈਂਡਲ ਦੀ ਜਗ੍ਹਾ ਤੇ ਤੁਸੀਂ ਕਿਸੇ ਖਿੜਕੀ ਨਾਲ ਵੀ ਕਰ ਸਕਦੇ ਹੋ, ਖਿੜਕੀ ਨੂੰ ਫੜ ਕੇ ਵੀ ਖਿੱਚ ਸਕਦੇ ਹੋ। ਇਹ ਵੀ ਤੁਸੀਂ 10 ਵਾਰੀ ਕਰਨੀ ਹੈ ਕਸਰਤ। ਸੋ ਇਹ ਸਨ ਆਸਾਨ ਕਸਰਤਾਂ ਮੋਢੇ ਦਰਦ ਵਾਸਤੇ, ਜਿਸ ਨੂੰ ਆਈਸੋਮੈਟ੍ਰਿਕਸ ਕਿਹਾ ਜਾਂਦਾ ਹੈ। ਅਗਰ ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, 3 ਤੋਂ 4 ਹਫ਼ਤੇ ਦੇ ਵਿੱਚ ਤੁਹਾਡਾ ਜੋ ਮੋਢੇ ਦਾ ਦਰਦ ਹੈ, ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਬਹੁਤ ਲੋਕ ਕਸਰਤਾਂ ਤੋਂ ਕਤਰਾਉਂਦੇ ਹਨ, ਸੋ ਅਗਰ ਤੁਸੀਂ ਇਮਾਨਦਾਰੀ ਨਾਲ, ਮਿਹਨਤ ਨਾਲ ਇਹ ਐਕਸਰਸਾਈਜ਼ ਕਰੋਗੇ, ਤੁਹਾਡਾ ਜੋ ਮੋਢਿਆਂ ਦਾ ਦਰਦ ਸ਼ੁਰੂ ਹੋਇਆ ਹੈ, ਉਹ ਹੌਲੀ-ਹੌਲੀ ਘਟਣਾ ਸਟਾਰਟ ਹੋ ਜਾਏਗਾ। ਉਮੀਦ ਕਰਦਾ ਇਹ ਕਸਰਤਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਤੇ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।